ਇੱਕ ਗੱਲ ਨੋਟ ਕਰ ਲਓ, ਗੁਰਦਾਸਪੁਰ ਪਠਾਨਕੋਟ ਦੇ ਵਿੱਚ ਇੱਕ ਸੀਟ ਅਸੀਂ ਨਾ ਆਮ ਨੂੰ ਤੇ ਨਾ ਅਕਾਲੀ ਦਲ ਤੇ ਨਾ ਬੀਜੇਪੀ ਦੀ ਸੀਟ ਇੱਥੋਂ ਨਹੀਂ ਜਿੱਤ ਸਕਦੀ। ਇਹ ਚੈਲੰਜ ਹੈ ਸਾਡਾ। ਤਿੰਨ ਸੀਟਾਂ ਪਠਾਨਕੋਟ ਦੀਆਂ ਔਰ ਸੱਤ ਗੁਰਦਾਸਪੁਰ ਦੀਆਂ, 10 ਦੀਆਂ 10 ਕਾਂਗਰਸ ਇੱਥੋਂ ਜਿੱਤ ਕੇ ਸਭ ਤੋਂ ਵੱਧ ਜੇ ਕੋਈ ਹੋਏਗੀ ਤੇ ਉਹ ਪੰਜਾਬ ਅਸੈਂਬਲੀ 'ਚ ਗੁਰਦਾਸਪੁਰ ਤੇ ਪਠਾਨਕੋਟ ਦੇ ਐਮਐਲਏ ਹੋਣਗੇ। ਇਹ ਇਸ ਕਰਕੇ ਕਿ ਸਾਡੇ ਗੁਰਦਾਸਪੁਰ ਪਠਾਨਕੋਟ 'ਚ ਕੋਈ ਗਰੁੱਪ ਨਹੀਂ, ਸਾਡਾ ਗਰੁੱਪ ਹੈ ਸਿਰਫ ਤੇ ਸਿਰਫ ਕਾਂਗਰਸ ਦਾ ਗਰੁੱਪ ਹੈ ਕਿ ਅਸੀਂ ਕਾਂਗਰਸੀ ਹਾਂ। ਚੌਧਰੀ ਸਾਹਿਬ ਬੈਠੇ, ਅਸ਼ੋਕ ਜੀ, ਤੇ ਮੈਨੂੰ ਅੱਜ ਇਹਨਾਂ ਨੇ ਗੱਲ ਯਾਦ ਕਰਾਈ। ਅਸੀਂ ਇਕੱਠੇ ਗੱਡੀ 'ਚ ਜਾ ਰਹੇ ਸੀ। ਰੰਧਾਵਾ ਸਾਹਿਬ, ਸਾਰੀ ਦੁਨੀਆ ਨੂੰ ਪਤਾ ਕਿ ਰੰਧਾਵਾ ਸਾਹਿਬ ਤੇ ਚੌਧਰੀ ਜੈਮੋਨੀ ਦਾ ਬਹੁਤ ਜ਼ਿਆਦਾ ਪਿਆਰ ਸੀ, ਤੇ ਉਵੇਂ ਹੀ ਹੁਣ ਮੇਰਾ ਇਸ ਪਰਿਵਾਰ ਦੇ ਨਾਲ ਹੈ, ਜਿਵੇਂ ਵੱਡੇ ਰੰਧਾਵਾ ਸਾਹਿਬ ਤੇ ਜੈਮੋਨੀ ਜੀ ਸੀਗੇ, ਹੁਣ ਮੈਂ ਉਦਾਂ ਇਹਨਾਂ ਦਾ, ਮੇਰਾ ਅਸ਼ੋਕ ਚੌਧਰੀ ਮੇਰਾ ਵੱਡਾ ਭਰਾ ਤੇ ਮੈਂ ਉਹਦਾ ਛੋਟਾ ਭਰਾ ਬਣ ਕੇ ਚੱਲਦਾ। ਤੇ ਗਾਂਹ ਫੇਰ ਤੀਜੀ ਜਨਰੇਸ਼ਨ ਚੱਲ ਪਈ, ਅਭਿਨਵ ਤੇ ਉਹਦੇ ਵੀਰ ਦੋਵੇਂ, ਇਹ ਵੀ ਭਰਾਵਾਂ ਵਾਂਗੂ ਚੱਲਦੇ ਆ। ਯਾਰ, ਕਾਂਗਰਸ ਖਤਮ ਕਿਵੇਂ ਅਸੀਂ ਹੋਣ ਦਵਾਂਗੇ? ਕਾਂਗਰਸ ਖਤਮ ਨਹੀਂ ਹੋ ਸਕਦੀ। ਨਾ ਤੁਸੀਂ ਵਰਕਰੋ ਕਾਂਗਰਸ ਦਾ ਅੱਜ ਤੱਕ ਸਾਥ ਛੱਡਿਆ। ਮੈਨੂੰ ਸਾਰੇ ਪੁਰਾਣੇ ਚਿਹਰੇ ਦਿਸਦੇ ਨੇ। ਮੈਂ ਚੌਧਰੀ ਸਾਹਿਬ ਤੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ 'ਚ ਗਏ ਤੇ ਉੱਥੇ ਚੌਧਰੀ ਸਾਹਿਬ ਦਾ ਤੇ ਵੱਡੇ ਰੰਧਾਵਾ ਸਾਹਿਬ ਦਾ ਅਸ਼ੋਕ ਜੀ ਤੇ ਅਰੁਣਾ ਜੀ ਨਾਂ ਲੈਂਦੇ ਰਹੇ, ਤੇ ਮੈਂ ਕਿਹਾ ਸਾਡੇ ਤੋਂ ਵੱਡਾ ਕੋਈ ਖੁਸ਼ਕਿਸਮਤ ਨਹੀਂ ਕਿ ਜਿਨ੍ਹਾਂ ਦੇ ਬਾਪ ਨੂੰ ਅੱਜ ਵੀ ਲੋਕ ਯਾਦ ਕਰ ਲਏ, ਸਾਡੇ ਤੋਂ ਸਭ ਤੋਂ ਵੱਡੀ ਉਹ ਗੱਲ ਆ। ਨਹੀਂ ਤਾਂ ਯਾਰ ਕੌਣ ਪੁੱਛਦਾ? ਕੋਈ ਨਹੀਂ ਪੁੱਛਦਾ। ਅਸੀਂ ਇੱਕ ਹੋਰ ਗੱਲ ਕੀਤੀ, ਅੱਜ ਪ੍ਰਧਾਨ ਜੀ ਦੇ ਸਾਹਮਣੇ ਕੀਤੀ ਸੀ। ਜਦੋਂ ਚੌਧਰੀ ਸਾਹਿਬ ਨੂੰ ਟਿਕਟ ਨਹੀਂ ਮਿਲੀ, ਵੱਡੇ ਰੰਧਾਵਾ ਸਾਹਿਬ ਹਾਰ ਗਏ, ਇਹਨਾਂ ਦੇ ਘਰ ਹੀ ਬੈਠਾ ਸੀ ਮੈਂ 39 ਤੇ 39 ਸੈਕਟਰ, ਮੈਂ ਵੀ ਮੰਤਰੀ ਤੇ ਅਰੁਣਾ ਜੀ ਵੀ ਮੰਤਰੀ, ਤੇ ਉੱਥੇ ਗੱਲ ਕੀਤੀ, ਮੈਂ ਕਿਹਾ ਜਿਨ੍ਹਾਂ ਟਿਕਟਾਂ ਨਹੀਂ ਲੈਣ ਦਿੱਤੀਆਂ ਉਹ ਅੱਜ ਕਿੱਥੇ ਨੇ, ਤੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹਨਾਂ ਦੇ ਬੱਚੇ ਅੱਜ ਮੰਤਰੀ ਬਣ ਕੇ ਕਾਂਗਰਸ ਦੇ ਵਿੱਚ ਉਸੇ ਜਗ੍ਹਾ ਤੇ ਬੈਠੇ ਨੇ। ਪਾਰਟੀ ਜਿਹੜਾ ਛੱਡ ਗਿਆ ਭਰਾ, ਉਹਦਾ ਕੁਛ ਨਹੀਂ ਜੇ ਬਣਦਾ, ਕੋਈ ਨਹੀਂ ਪੁੱਛਦਾ। ਜਿਹੜਾ ਪਾਰਟੀ ਨੂੰ ਧੋਖਾ ਦਿੰਦਾ, ਉਹਨੂੰ ਹੀ ਸਾਡਾ ਵਰਕਰ ਮੂੰਹ ਨਹੀਂ ਜੇ ਲਾਉਂਦਾ। ਸੰਵਿਧਾਨ ਦੀ ਜੇ ਗੱਲ ਕਰੀਏ ਸੰਵਿਧਾਨ 'ਚ, ਜੇ ਸਭ ਤੋਂ ਵੱਧ ਇਹਨੂੰ ਬਣਾਉਣ ਦੇ ਵਿੱਚ ਹਿੱਸਾ ਸੀ, ਤੇ ਜਾ ਕੇ ਵੇਖੋ, ਜਦੋਂ ਅਸੀਂ ਬੈਠਦੇ ਆ ਨਾ ਜ਼ਿਲ੍ਹਾ ਪ੍ਰੀਸ਼ਦ ਦੇ ਗੈਸਟ ਹਾਊਸ 'ਚ, ਉਥੇ ਮੀਟਿੰਗ ਹਾਲ 'ਚ ਵੇਖੋ, ਸਾਰਾ ਹੀ ਭਰਿਆ ਸਾਡਾ ਦੇਸ਼ ਭਗਤਾਂ ਦੇ ਨਾਲ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਕੁਰਬਾਨੀਆਂ ਦੇ ਕੇ ਜਿਨ੍ਹਾਂ ਨੇ ਇਸ ਸੰਵਿਧਾਨ ਨੂੰ ਬਣਾਇਆ। ਤੇ ਅੱਜ ਜੇ ਬੀਜੇਪੀ ਇਹ ਕਵੇ ਕਿ 2014 ਚ ਦੇਸ਼ ਆਜ਼ਾਦ ਹੋਇਆ, ਬਿਲਕੁਲ ਕੋਈ ਮੰਨਣ ਨੂੰ ਤਿਆਰ ਨਹੀਂ। ਆਜ਼ਾਦੀ ਮਿਲੀ ਤੇ ਸਾਨੂੰ 1947 ਚ ਮਿਲੀ। ਅਸੀਂ ਅੰਗਰੇਜ਼ਾਂ ਦੇ ਨਾਲ ਲੜਾਈ ਲੜ ਕੇ, ਅੰਗਰੇਜ਼ਾਂ ਦੇ ਨਾਲ ਸਭ ਤੋਂ ਵੱਧ ਜੇ ਕਿਸੇ ਨੇ ਹਿੱਸਾ ਪਾਇਆ ਹਿੰਦੁਸਤਾਨ ਦੀ ਆਜ਼ਾਦੀ 'ਚ, ਉਹ ਪੰਜਾਬੀਆਂ ਦਾ ਹਿੱਸਾ ਸੀ। ਸਭ ਤੋਂ ਵੱਧ ਜੇ ਫਾਂਸੀਆਂ ਲੱਗੀਆਂ, ਉਹ ਪੰਜਾਬੀਆਂ ਨੂੰ ਲੱਗੀਆਂ। ਸਭ ਤੋਂ ਵੱਧ ਕੋਈ ਜੇਲ੍ਹਾਂ 'ਚ ਗਿਆ ਤੇ ਉਹ ਪੰਜਾਬੀ ਜੇਲ੍ਹਾਂ 'ਚ ਗਏ। ਤੇ ਯਾਰ, ਅਸੀਂ ਕਿਵੇਂ ਸੰਵਿਧਾਨ ਨੂੰ ਖਤਰਾ ਹੋਣ ਦਾਂਗੇ? ਸੰਵਿਧਾਨ ਖਤਮ ਨਹੀਂ ਹੋ ਸਕਦਾ। ਕੋਈ ਉੱਠ ਕੇ ਕਰ ਦੇ ਗੱਲ। ਪਾਹੜਾ ਸਾਹਿਬ ਨੇ ਕਿਹਾ, ਪ੍ਰਧਾਨ ਜੀ ਨੇ, ਕਿ ਜੇ ਉਹਨਾਂ ਨੂੰ ਸੀਟਾਂ 400, ਕਹਿੰਦੇ ਅਬ ਕੀ ਬਾਰ 400 ਪਾਰ, ਤੇ ਜੇ ਮਿਲ ਜਾਂਦੇ ਤੇ ਦੇਸ਼ ਦਾ ਸੰਵਿਧਾਨ ਕੀ, ਦੇਸ਼ ਨੂੰ ਖਤਮ ਕਰਨ ਵਾਲੇ ਪਾਸੇ ਉਹਨਾਂ ਤੁਰ ਪੈਣਾ ਸੀ। ਠੀਕ ਹੈ, ਜਿਹੜਾ ਆਪਰੇਸ਼ਨ ਸਿੰਦੂਰ ਹੋਇਆ, ਲੜਾਈ ਲੜੀ ਪਾਕਿਸਤਾਨ ਦੇ ਬਰਖਲਾਫ, ਉਹਨਾਂ ਦੇ ਅੱਤਵਾਦੀ ਟਿਕਾਣਿਆਂ ਤੇ ਅਸੀਂ ਅਟੈਕ ਕੀਤਾ। ਪਰ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਮੋਦੀ ਸਾਹਿਬ, 1971 ਦੀ ਲੜਾਈ ਲੱਗੀ, ਉਸ ਵੇਲੇ ਕਾਂਗਰਸ ਦਾ ਤੇ ਦੇ ਉੱਤੇ ਸਾਡੀ ਗਵਰਨਮੈਂਟ ਦਾ ਇੱਕ ਏਮ ਸੀ ਕਿ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰਨੇ ਨੇ, ਤੇ ਤੁਸੀਂ ਅਟੈਕ ਤੇ ਕਰ ਦਿੱਤਾ ਤੇ ਟਰੰਪ ਦੇ ਕਹਿਣ ਤੇ ਸੀਜ਼ ਫਾਇਰ ਕਰਕੇ ਹਿੰਦੁਸਤਾਨ ਦੀਆਂ ਗੋਡੀਆਂ ਲਵਾ ਦਿੱਤੀਆਂ। ਸਾਨੂੰ ਪਾਕਿਸਤਾਨ ਦੇ ਚਾਰ ਟੁਕੜੇ ਕਰਨੇ ਚਾਹੀਦੇ ਸੀ ਤਾਂ ਕਿ ਦੁਬਾਰਾ ਪਾਕਿਸਤਾਨ ਸਾਡੇ ਵੱਲ ਨੂੰ ਵੇਖ ਨਾ ਸਕਦਾ। ਹਰ ਰੋਜ਼ ਤਾਂ ਸਾਰੇ ਅਸੀਂ ਬਾਰਡਰ ਤੇ ਬੈਠੇ ਆ, ਕਿੰਨੇ ਡਰੋਨ ਆਉਂਦੇ ਆ, ਕਿੰਨਾ ਨਸ਼ਾ ਆ ਰਿਹਾ, ਕਿੰਨੇ ਹਥਿਆਰ ਆ ਰਹੇ ਨੇ, ਤੇ ਕੇਂਦਰ ਦੀ ਸਰਕਾਰ ਚੁੱਪ ਕਿਉਂ ਕਰਕੇ ਬੈਠੀ ਆ? ਜਾਂ ਲੜਾਈ ਲੱਗੇ ਕਸ਼ਮੀਰ 'ਚ ਤੇ ਜਿਹੜਾ ਸਾਰਾ ਕੁਝ ਹਮਲਾ ਉਹ ਪੰਜਾਬੀਆਂ ਤੇ ਹੋ ਜੇ, ਡਰੋਨ ਆਉਣ ਤੇ ਪੰਜਾਬ ਤੇ ਆਉਣ, ਤੇ ਸਾਡਾ ਜਿਹੜਾ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਬਾਜਵਾ ਸਾਹਿਬ, ਉਹ ਵੀ ਖਤਮ ਕਰ ਦਿੱਤਾ। ਬਾਰਡਰ ਦੇ ਉੱਤੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ ਸਾਨੂੰ 100% ਕੇਂਦਰ ਸਰਕਾਰ ਬਾਰਡਰ ਦੇ ਉੱਤੇ ਡਿਵੈਲਪਮੈਂਟ ਕਰ ਲਈ ਦਿੰਦੀ ਸੀ। ਮੋਦੀ ਨੇ ਬੰਦ ਕਰਤਾ। ਇਹ ਕੀ ਹਿੰਦੁਸਤਾਨ ਦੇ ਬਾਰਡਰ ਨੂੰ ਬਚਾਉਣਾ ਚਾਹੁੰਦਾ? ਇਹ ਬਾਰਡਰ ਨੂੰ ਕਮਜ਼ੋਰ ਕਰਨਾ ਚਾਹੁੰਦਾ?
50 ਕਿਲੋਮੀਟਰ ਤੱਕ BSF ਬੈਠੀ ਆ, ਤੇ ਕਿੱਥੋਂ ਅਸਲਾ ਆ ਰਿਹਾ, ਕਿੱਥੋਂ ਅਫੀਮ ਆ ਰਹੀ ਆ, ਕਿੱਥੋਂ ਹੈਰੋਇਨ ਆ ਰਹੀ ਆ, ਕਿੱਥੇ ਪੰਜਾਬ ਦੇ ਵਿੱਚ ਫੌਜ ਦਾ ਨਾਕਾ? ਇਹ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਦੱਸਣਾ ਪਏਗਾ ਕਿ ਜੇ 50 ਕਿਲੋਮੀਟਰ ਤੱਕ ਤੁਸੀਂ ਸਾਡੇ ਤੇ ਕੰਟਰੋਲ ਰੱਖਿਆ ਤੇ 50 ਕਿਲੋਮੀਟਰ ਤੁਹਾਡਾ ਹੱਕ ਬਣਦਾ ਕਿ ਉੱਥੇ ਕੋਈ ਪਾਕਿਸਤਾਨ ਵਾਲਾ ਗੰਦੀ ਅੱਖ ਨਾਲ ਨਾ ਵੇਖ ਸਕੇ। ਅਸੀਂ ਕਹੀਏ ਅਬ ਕੀ ਬਾਰ ਟਰੰਪ ਸਰਕਾਰ, ਵਾਹ ਉਹ ਮੋਦੀ, ਉਹ ਅੱਖਾਂ ਵਿਖਾਉਂਦਾ, ਬੇਇੱਜ਼ਤੀ ਕਰਕੇ ਹਿੰਦੁਸਤਾਨੀਆਂ ਨੂੰ ਕੱਢਦਾ। ਅੱਤਵਾਦ, ਵੱਖਵਾਦ, ਬਾਹਰਲੀਆਂ ਕੰਟਰੀਆਂ 'ਚ ਬੈਠਾ ਮੋਦੀ ਸਾਹਿਬ ਬੋਲੋ, ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਨੇ, ਉਹ ਅੱਜ ਬਾਹਰਲੀਆਂ ਕੰਟਰੀਆਂ 'ਚ ਬੈਠ ਕੇ ਦੇਸ਼ ਦੇ ਅਗੇਂਸਟ ਬੋਲ ਰਹੇ ਨੇ, ਉਹਨਾਂ ਤੇ ਗੱਲ ਕਰੋ। ਗੱਲ ਕਰੋ ਕਿ ਚੀਨ ਕੋਲ ਜਿਹੜਾ ਸਾਡਾ ਬਾਰਡਰ ਹੈ ਉਹ ਕਿਵੇਂ ਛਡਾਉਣਾ। ਗੱਲ ਕਰੋ ਕਿ ਪਾਕਿਸਤਾਨ ਜਿਹੜਾ ਸਾਡੇ ਵੱਲ ਵੇਖਦਾ, ਇਹਦੀ ਅੱਖ ਜਿਹੜੀ ਗੰਦੀ ਅੱਖ ਆ, ਉਹਨੂੰ ਕਿਵੇਂ ਅਸੀਂ ਕੱਢਣਾ। ਭਰਾ, ਕੰਧ ਤੇ ਲਿਖਿਆ ਪੜ੍ਹ ਲਓ, ਅਗਲੀ ਸਰਕਾਰ ਕਾਂਗਰਸ ਦੀ ਆ। ਲੀਡਰ ਸਾਹਿਬਾਨੋ, ਇੱਕ ਚੀਜ਼ ਨੋਟ ਕਰ ਲਓ, ਜਿੰਨੀ ਦੇਰ ਬਾਰਡਰ ਨਹੀਂ ਵਸਦਾ, ਪੰਜਾਬ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ, ਹਿੰਦੁਸਤਾਨ ਆਪਣੀ ਪੈਰਾਂ ਤੇ ਖੜਾ ਨਹੀਂ ਹੋ ਸਕਦਾ। ਸਾਨੂੰ ਸਾਰਿਆਂ ਪੰਜਾਬੀਆਂ ਨੂੰ ਰਲ ਕੇ ਇੱਕ ਗੱਲ ਕਰਨੀ ਚਾਹੀਦੀ ਕਿ ਜਿੰਨਾ ਬਾਰਡਰ ਆ, ਇਹਦੇ ਉੱਤੇ ਇੰਡਸਟਰੀ ਲਾਈ ਜਾਏ ਤਾਂ ਕਿ ਬੱਚੇ ਨੌਕਰੀਆਂ ਕਰਨ ਤੇ ਇਹਨਾਂ ਨੂੰ ਬਾਹਰ ਜਾਣ ਕੇ ਆਪਣੀ ਲੁੱਟ ਖਸੁੱਟ ਕਰਾ ਕੇ ਨਾ ਆਉਣ। ਜਿਹਦੇ ਘਰ ਸ਼ਾਮ ਨੂੰ 10,000 ਵੀ ਆ ਜਾਏਗਾ ਮਹੀਨੇ ਦਾ, ਉਹ ਬੱਚਾ ਕਦੀ ਵੀ ਪੁੱਠੇ ਕੰਮ ਪਾਸੇ ਨਹੀਂ ਜਾਏਗਾ, ਕਦੀ ਨਸ਼ੇ ਵੱਲ ਨਹੀਂ ਜਾਏਗਾ, ਕਦੀ ਡਕੈਤੀ ਵੱਲ ਨਹੀਂ ਜਾਏਗਾ। ਉਹਦੀ ਮਾਂ ਨੂੰ ਉਹਦੀ ਝਾਕ ਖਤਮ ਹੋ ਜਾਏਗੀ, ਉਹਨੂੰ ਹੋਏਗਾ ਕਿ ਮੇਰਾ ਪੁੱਤ ਨੌਕਰੀ ਕਰਕੇ ਵਾਪਸ ਆ ਕੇ ਮੇਰੇ ਕੋਲ ਆਏਗਾ। ਮਾਂ ਨੂੰ ਇਹ ਨਹੀਂ ਹੋਊ ਕਿ ਮੇਰੇ ਪੁੱਤ ਕੋਲ ਕੰਮ ਹੈ ਨਹੀਂ, ਕਿਤੇ ਬੁਰੀ ਸੰਗਤ 'ਚ ਨਾ ਪੈ ਜੇ। ਇਹ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਲੜਾਈ ਲੜਨੀ ਪੈਣੀ ਹੈ। ਅਖੀਰਲੇ ਮੋਰਚੇ ਤੱਕ ਆਪਾਂ ਖੇਤੀ ਕਰਦੇ ਹਾਂ ਤੇ ਫੇਰ ਵੀ ਆਪਣਾ ਢਿੱਡ ਨਹੀਂ ਭਰਦਾ। ਇਸ ਲਈ ਨਹੀਂ ਭਰਦਾ ਕਿ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਗਲਤ ਨੇ। ਪੰਜਾਬ ਦਾ ਮੁੱਖ ਮੰਤਰੀ, ਇਹ ਤੇ ਲੱਗਦਾ ਇਹਦਾ ਕੰਮ ਹੀ, ਇਹਨੇ ਗਿਰਵੀ ਰੱਖ ਦਿੱਤਾ ਦਿੱਲੀ ਵਾਲਿਆਂ ਕੋਲ। ਦਿੱਲੀ ਵਾਲਿਆਂ ਨੇ ਕੇਜਰੀਵਾਲ ਨੂੰ ਰਿਜੈਕਟ ਕਰਕੇ ਭੇਜਿਆ ਤੇ ਅੱਜ ਇਹ ਸਾਰਾ ਕੁਝ ਹੀ ਦਿੱਲੀ ਵਾਲਿਆਂ ਨੂੰ ਦੇਈ ਜਾ ਰਿਹਾ, ਪੰਜਾਬ ਨੂੰ ਲੁੱਟ ਰਿਹਾ। ਪੰਜਾਬ 'ਚ ਡਾਕਾ ਮਾਰਨ ਲਈ ਦਿੱਲੀ ਵਾਲੇ ਬੈਠੇ ਨੇ।
ਇਹਦਾ ਸਾਨੂੰ ਧਿਆਨ ਕਰਨਾ ਪੈਣਾ। ਤਗੜੇ ਹੋ ਕੇ ਕਾਂਗਰਸ ਦਾ ਜਿਸ ਵੇਲੇ ਵੀ ਡਿਵੈਲਪਮੈਂਟ ਹੋਈ ਆ, ਇਹਨਾਂ 3.75 ਸਾਲਾਂ 'ਚ 1 ਰੁਪਈਆ ਇਸ ਸਰਕਾਰ ਨੇ ਨਹੀਂ ਲਾਇਆ। ਤੇ ਸਾਡੇ ਵੱਲ ਵੇਖੋ, ਇੱਕ ਇੱਕ ਪਿੰਡ 'ਚ ਕਰੋੜਾਂ ਰੁਪਈਏ ਅਸੀਂ ਲਾ ਦਿੱਤੇ ਸੀ। ਤੇ ਇਹ ਜਦੋਂ ਅਸੈਂਬਲੀ ਦੇ ਵਿੱਚ ਬੋਲਦਾ, ਵਾਕਿਆ ਹੀ ਸ਼ਰਮ ਆਉਂਦੀ ਹੈ ਕਿ ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਇਹ 65, 60 ਤੇ 17 ਸਾਲਾਂ ਬਾਅਦ ਇਹ ਆ ਕੇ ਬੈਠ ਕੇ ਪੰਜਾਬ ਦੀ ਤੋਹੀਨ ਕਰ ਰਿਹਾ। ਭਰਾਓ, ਗੁਰਦਾਸਪੁਰ ਵਾਲਿਓ, ਜੇ ਰਾਖੀ ਕੀਤੀ ਆ ਤੇ ਜਦੋਂ ਮੁਗਲ ਲੁੱਟ ਕੇ ਲੈ ਕੇ ਜਾਂਦੇ ਸੀ ਗਜਨਵੀ ਜਾਂ ਹੋਰ, ਤੇ ਉੱਥੇ ਛੰਭ ਦੇ ਵਿੱਚ ਘੱਲੂਘਾਰਾ ਜਿੱਥੇ ਹੋਇਆ ਕਾਹਨੂੰਵਾਨ ਦੇ ਵਿੱਚ, ਉੱਥੋਂ ਲੋਕਾਂ ਦੀਆਂ ਧੀਆਂ ਭੈਣਾਂ ਤੇ ਉਹਨਾਂ ਦੇ ਕੋਲ ਜਿਹੜਾ ਲੁੱਟ ਦਾ ਮਾਲ ਹੁੰਦਾ ਸੀ, ਪੰਜਾਬੀ ਖੋਹ ਕੇ ਉਹਨਾਂ ਕੋਲੋਂ ਤੇ ਉਹਨਾਂ ਘਰਾਂ ਚੋਂ ਧੀਆਂ ਭੈਣਾਂ ਨੂੰ ਵਾਪਸ ਕਰਕੇ ਆਉਂਦੇ ਸੀ।